ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ like, share, comment ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਆਪਾਂ ਅੱਜ ਦੀ ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ ਹਾਂ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਸੀਂ ਕਦੀ-ਕਦੀ ਬਹੁਤ ਹੀ ਜਾਣਿਆਂ ਦੇ ਨਾਲ ਕੰਮ ਉਸ ਕੰਮ ਨੂੰ ਸ਼ੇਅਰ ਕਰਦੇ ਹਾਂ। ਜਦੋਂ ਅਸੀਂ ਬਹੁਤ ਜਾਣਿਆਂ ਨੂੰ ਆਪਣਾ ਕੰਮ ਕਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਹਾਂ ਤੇ ਫਿਰ ਸਾਡੇ ਕੰਮ ਜਿਹੜੇ ਆ ਉਹ ਕਦੀ-ਕਦੀ ਬਣਨ ਤੋਂ ਪਹਿਲਾਂ ਹੀ ਰੁਕ ਜਾਂਦੇ ਆ। ਸਾਨੂੰ ਕੋਈ ਵੀ ਕੰਮ ਕਰਨ ਲੱਗਿਆਂ ਜ਼ਿਆਦਾ ਕਿਸੇ ਦੇ ਨਾਲ ਉਹਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ ਜਾਂ ਉਹਦੇ ਬਾਰੇ ਕਿਸੇ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ, ਤਾਂ ਕਿ ਸਾਡਾ ਜਿਹੜਾ ਕੰਮ ਵਾ ਸਿਰੇ ਚੜ੍ਹ ਸਕੇ। ਕਦੀ-ਕਦੀ ਹੁੰਦਾ ਇਸ ਤਰ੍ਹਾਂ ਵਾ ਕਿ ਅਸੀਂ ਸਭ ਜਗ੍ਹਾ ਰੌਲਾ ਪਾ ਦਿੰਦੇ ਹਾਂ ਕਿ ਅਸੀਂ ਫਲਾਨਾ ਕੰਮ ਕਰਨ ਲੱਗੇ ਹਾਂ ਕਿਸੇ ਵੀ ਤਰ੍ਹਾਂ ਦਾ, ਤੇ ਸਾਡਾ ਜਿਹੜਾ ਕੰਮ ਆ ਉਹ ਨੇਪਰੇ ਹੀ ਨਹੀਂ ਚੜ੍ਹਦਾ। ਜਾਂ ਤਾਂ ਉਹ ਕਿਸੇ ਕਾਰਨ ਤੋਂ ਰਾਹ 'ਚ ਹੀ ਰੁਕਾਵਟ ਪੈ ਜਾਂਦੀ ਆ, ਜਾਂ ਫਿਰ ਕੰਮ ਇੱਕਦਮ ਸਿਰੇ ਤੇ ਆ ਕੇ ਮੁੜ ਕੇ ਉਸ ਕੰਮ ਜਿਹੜਾ ਵਾ ਉੱਥੇ ਦਾ ਉੱਥੇ ਹੀ ਰੁਕ ਜਾਂਦਾ ਵਾ। ਸਾਡਾ ਇੱਕ ਸੁਭਾਅ ਹੁੰਦਾ ਵਾ ਕਿ ਸਾਨੂੰ ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਕਿਸੇ ਵੀ ਤਰ੍ਹਾਂ ਦਾ, ਤੇ ਸਾਨੂੰ ਬਹੁਤ ਮਨ 'ਚ ਇੱਕ ਖੁਸ਼ੀ ਹੁੰਦੀ ਆ, ਇੱਕ ਮਨ ਵਿੱਚ ਸਾਡੇ ਹੁੰਦਾ ਕਿ ਕਦੋਂ ਅਸੀਂ ਇਹ ਗੱਲ ਜਿਹੜੀ ਆ ਦੂਸਰੇ ਜਾਣੇ ਨਾਲ ਸ਼ੇਅਰ ਕਰ ਲਈਏ, ਦੂਸਰੇ ਜਾਣੇ ਨੂੰ ਦੱਸ ਦਈਏ। ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜੀ ਗੱਲ ਅਸੀਂ ਕਿਸੇ ਨੂੰ ਦੱਸਣ ਡਏ ਆ, ਅਸੀਂ ਸਿਰਫ ਇੱਕ ਜਾਣੇ ਨੂੰ ਉਹ ਗੱਲ ਦੱਸਣੀ ਆ, ਪਰ ਉਸ ਜਾਣੇ ਨੇ ਕਿੰਨੇ ਜਾਣਿਆਂ 'ਚ ਉਸ ਗੱਲ ਦਾ ਜਿਹੜਾ ਪ੍ਰਚਾਰ ਆ ਉਹ ਕਰ ਦੇਣਾ ਵਾ। ਜਦੋਂ ਕਿੰਨੇ ਜਾਣਿਆਂ ਦੇ ਨਾਲ ਅਗਲਾ ਪ੍ਰਚਾਰ ਕਰਦਾ ਵਾ ਤੇ ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਵਿੱਚੋਂ ਕਿਹੜਾ ਇਨਸਾਨ ਇੱਦਾਂ ਦਾ ਹੋਵੇ ਕਿ ਜਿਹਦੇ ਜ਼ਿਆਦਾ ਦੰਦ ਕਥਿਆ ਕਰਨ ਦੇ ਨਾਲ ਸਾਡਾ ਜਿਹੜਾ ਕੰਮ ਆ ਉਹ ਰੁਕਾਵਟ ਪੈ ਜੇ। ਲੋਕੀ ਸਾਨੂੰ ਬਹੁਤ ਮਿੱਠੇ ਪਿਆਰੇ ਹੋ ਕੇ ਪੁੱਛ ਲੈਂਦੇ ਆ ਕਿ ਤੁਸੀਂ ਕਿੱਦਾਂ ਵਾ, ਕੀ ਹਾਲ ਚਾਲ ਆ, ਤੇ ਸਾਡਾ ਵੀ ਇੱਕ
ਜ਼ਰੂਰ ਤੁਸੀਂ ਆਪਣੀ ਗੱਲ ਸ਼ੇਅਰ ਕਰੋ। ਜਦੋਂ ਤੁਹਾਡਾ ਕੋਈ ਵੀ ਕੰਮ ਬਣ ਜਾਂਦਾ ਵਾ, ਤੁਸੀਂ ਦੂਸਰਿਆਂ ਦੇ ਨਾਲ ਉਹਨੂੰ ਸ਼ੇਅਰ ਕਰੋ, ਆਪਣੇ ਭੈਣ ਭਰਾਵਾਂ ਨੂੰ ਦੱਸੋ, ਆਪਣੇ ਰਿਸ਼ਤੇਦਾਰਾਂ ਨੂੰ ਦੱਸੋ, ਆਪਣੇ ਆਂਢ ਗੁਆਂਢ ਦੱਸੋ, ਸੈਲੀਬ੍ਰੇਟ ਵੀ ਕਰੋ। ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਤੁਸੀਂ ਕਿਸੇ ਦੇ ਨਾਲ ਆਪਣੀ ਖੁਸ਼ੀ ਨਹੀਂ ਵੰਡ ਸਕਦੇ ਆ। ਪਰ ਕਦੀ-ਕਦੀ ਆਪਾਂ ਹਜੇ ਕੰਮ ਸ਼ੁਰੂ ਹੀ ਕਰਦੇ ਆ ਜਾਂ ਸ਼ੁਰੂ ਵੀ ਨਹੀਂ ਹੋਇਆ ਹੁੰਦਾ ਤੇ ਆਪਾਂ ਜਿਹੜੀ ਦੂਸਰਿਆਂ ਦੇ ਨਾਲ ਗੱਲਾਂ ਸ਼ੇਅਰ ਕਰਨ ਲੱਗ ਪੈਂਦੇ ਆ। ਤੁਸੀਂ ਸਭ ਤੋਂ ਜ਼ਿਆਦਾ ਅਗਰ ਤੁਹਾਡੇ ਦਿਲ ਵਿੱਚ ਲੱਗਦਾ ਵਾ ਕਿ ਮੈਨੂੰ ਇਹ ਗੱਲ ਕਿਸੇ ਨਾਲ ਕਰਨੀ ਚਾਹੀਦੀ ਆ, ਤੇ ਆਪਣੇ ਪਰਮਾਤਮਾ ਦੇ ਅੱਗੇ ਕਰਿਆ ਕਰੋ। ਪਰਮਾਤਮਾ ਨੂੰ ਧਿਆਓ, ਪਰਮਾਤਮਾ ਦੇ ਨਾਲ ਗੱਲਾਂ ਕਰੋ, ਜਿਹਨੇ ਕਿ ਤੁਹਾਡੇ ਕੰਮ ਦੇ ਵਿੱਚ ਪੂਰੀ ਪਾਉਣੀ ਹੁੰਦੀ ਆ।
ਤੁਸੀਂ ਦੂਸਰਿਆਂ ਦੇ ਨਾਲ ਜਦੋਂ ਗੱਲਾਂ ਕਰਦੇ ਆ, ਪਤਾ ਨਹੀਂ ਤੁਸੀਂ ਕਿਹੋ ਜਿਹੇ ਜਿਹੜੇ ਲੋਕ ਵਾ, ਉਹਨਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਵਾ। ਕਈਆਂ ਦਾ ਸੁਭਾਅ ਹੁੰਦਾ ਗੱਲ ਨੂੰ ਜਦ ਤੱਕ ਦਸ ਜਗ੍ਹਾ ਫੈਲਾ ਨਾ ਦੇਣ, ਤਦ ਤੱਕ ਉਹਨਾਂ ਨੂੰ ਦਿਲ ਨੂੰ ਆਰਾਮ ਹੀ ਨਹੀਂ ਮਿਲਦਾ। ਇਸੇ ਕਰਕੇ ਕਦੀ-ਕਦੀ ਸਾਡੇ ਬਣਦੇ ਹੋਏ ਕੰਮ ਜਿਹੜੇ ਆ ਰਾਹ 'ਚ ਹੀ ਰਹਿ ਜਾਂਦੇ ਆ, ਕਿਉਂਕਿ ਇਨਸਾਨ ਦਾ ਇੱਕ ਸੁਭਾਅ ਆ, ਜਦ ਤੱਕ ਉਹ ਆਪਣੇ ਕੰਮ ਭਾਵੇਂ ਉਹ ਦਸ ਕਰਦਾ ਰਵੇ, ਲੇਕਿਨ ਜਦੋਂ ਕਿਸੇ ਦੂਸਰੇ ਦੇ ਕੰਮ ਨੂੰ ਵੇਖਦਾ ਵਾ, ਸੁਣਦਾ ਵਾ ਕਿ ਕੋਈ ਫਲਾਨਾ ਕੰਮ ਕਰਨ ਦਿਆ, ਤਾਂ ਉਹਨੂੰ ਇੱਕ ਅਚਾਨਕ ਇੱਕ ਘਬਰਾਹਟ ਹੁੰਦੀ ਆ, ਉਹਨੂੰ ਲੱਗਦਾ ਵਾ ਕਿ ਅਰੇ ਆਹ ਕੰਮ ਇਹ ਕਿਉਂ ਕਰਨ ਦਿਆ ਵਾ। ਇਸੇ ਕਰਕੇ ਆਪਣੇ ਜਿਹੜੇ ਕੰਮ ਆ ਦੂਸਰਿਆਂ ਦੇ ਨਾਲ ਸ਼ੇਅਰ ਨਾ ਕਰੋ, ਆਪਣੇ ਖਾਲੀ ਫੈਮਿਲੀ ਦੇ ਵਿੱਚ, ਆਪਣੇ ਬੱਚਿਆਂ ਨਾਲ, ਆਪਣੇ ਦੋਵੇਂ ਮੀਆਂ ਬੀਵੀ ਆਪਣੇ ਵਿੱਚ ਹੀ ਡਿਸਕਸ ਕਰਕੇ ਆਪਣੇ 'ਚ ਹੀ ਕੰਮ ਸ਼ੁਰੂ ਕਰੋ। ਜਦੋਂ ਤੁਹਾਡਾ ਕੰਮ ਨੇਪਰੇ ਚੜ੍ਹ ਜੇ ਤਾਂ ਤੁਸੀਂ ਦੂਸਰਿਆਂ ਦੇ ਨਾਲ ਗੱਲਾਂ ਕਰੋ ਕਿਸੇ ਵੀ ਕੰਮ ਬਾਰੇ ਕਿ ਅਸੀਂ ਆਹ ਕੰਮ ਕਰਨਾ ਚਾਹਿਆ, ਸਾਡਾ ਪੂਰਾ ਹੋ ਗਿਆ, ਪਰਮਾਤਮਾ ਨੇ ਪੂਰੀ ਪਾਤੀ। ਸਭ ਤੋਂ ਪਹਿਲਾਂ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ, ਫਿਰ ਤੁਸੀਂ ਉਸ ਕੰਮ ਦੀ ਖੁਸ਼ੀ ਮਨਾਓ। ਆਪਾਂ ਜਿਹੜੀ ਅੱਜ ਦੀ ਵੀਡੀਓ ਸੀ ਆਪਣੀ ਇਸੇ ਤੇ ਸੀ ਕਿ ਆਪਾਂ ਕਿਸ ਤਰ੍ਹਾਂ ਆਪਣਾ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਨਾਲ ਸ਼ੇਅਰ ਨਾ ਕਰੀਏ। ਜਦੋਂ ਸਾਡਾ ਕੰਮ ਹੋ ਜੇ ਉਦੋਂ ਹੀ ਅਸੀਂ ਦੂਸਰਿਆਂ ਦੇ ਨਾਲ ਉਸ ਗੱਲ ਨੂੰ ਸ਼ੇਅਰ ਕਰੀਏ, ਤਾਂ ਕਿ ਸਾਡੇ ਕੰਮਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਪਵੇ। ਅੱਜ ਦੀ ਜਿਹੜੀ ਆਪਣੀ ਵੀਡੀਓ ਸੀ ਉਹ ਸੀ ਕਿਸ ਤਰ੍ਹਾਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਦੇ ਨਾਲ ਵੀ ਉਸ ਦੇ ਬਾਰੇ ਡਿਸਕਸ ਨਾ ਕਰੀਏ, ਕੰਮ ਹੋਣ ਤੇ ਹੀ ਸਭ ਨੂੰ ਦਸੀਏ ਤਾਂ ਕਿ ਸਾਡਾ ਕੰਮ ਜਿਹੜਾ ਵਾ ਉਹ ਨੇਪਰੇ ਚੜ੍ਹ ਸਕੇ। ਨਾਲ ਹੀ ਨਾਲ ਆਪਾਂ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਟਿਪ ਦਵਾਂਗੇ। ਟਿਪ ਆਪਣੀ ਜਿਹੜੀ ਆ ਉਹ ਵਾ, ਜੇ ਤੁਹਾਡੇ ਦੰਦਾਂ ਦੇ ਉੱਤੇ ਪੀਲਾਪਨ ਆ ਤੇ ਤੁਸੀਂ ਉਹਨੂੰ ਕਿਸ ਤਰ੍ਹਾਂ ਘਰ ਘਰੇਲੂ ਨੁਸਖੇ ਦੇ ਨਾਲ ਸਾਫ਼ ਕਰ ਸਕਦੇ ਜੇ। ਹੱਥ ਤੇ ਪਾਓ ਦੋ ਚਾਰ ਬੂੰਦਾਂ ਸਰੋਂ ਦਾ ਤੇਲ ਤੇ ਵਿੱਚ ਪਾਓ ਥੋੜਾ ਜਿਹਾ ਲੂਣ। ਲੂਣ ਜਿਹੜਾ ਸਾਦਾ ਲੈਣਾ, ਰੋਟੀ ਵਾਲਾ ਲੂਣ ਲੈਣਾ ਵਾ। ਉਸ ਤੋਂ ਬਾਅਦ ਉਹਨੂੰ ਥੋੜਾ ਜਿਹਾ ਉਂਗਲੀ ਦੇ ਨਾਲ ਹੱਥ ਹੱਥ ਤੇ ਮਿਕਸ ਕਰ ਲਓ ਤੇ ਆਪਣੇ ਦੰਦਾਂ ਤੇ ਮਲੋ। ਉਹਦੇ ਨਾਲ ਤੁਹਾਡੇ ਦੰਦ ਬਿਲਕੁਲ ਚਿੱਟੇ ਹੋ ਜੂਗੇ, ਜਿਹੜਾ ਪੀਲਾਪਨ ਉਹ ਵੀ ਖਤਮ ਹੋ ਜੂਗਾ। ਨਾਲੇ ਨਾਲ ਤੁਹਾਡੇ ਦੰਦਾਂ ਦੇ ਵਿੱਚ ਜਿਹੜੀ ਬਹੁਤ ਤਰ੍ਹਾਂ ਦੀ ਵਾਈ ਰਹਿੰਦੀ ਆ ਉਹ ਵੀ ਇੱਕਦਮ ਬਾਹਰ ਨਿਕਲ ਜੂਗੀ ਤੇ ਤੁਹਾਡੇ ਦੰਦ ਬਿਲਕੁਲ ਸਾਫ਼ ਸੋਹਣੇ ਹੋ ਜਾਣੇ ਆ। ਅੱਜ ਦੀ ਜਿਹੜੀ ਆਪਣੀ ਵੀਡੀਓ ਸੀ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ।